ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾਉਣ ਲੱਗੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਬਾਈ, ਵਧੀਆ ਠੀਕ।
ਬਾਈ ਨਾਮ ਤੇ ਐਡਰੈਸ ਬੋਲ।
ਨਾ ਬਾਈ ਮੇਰਾ ਸੁਖਪਾਲ ਸਿੰਘ ਸੱਗੜ, ਪਿੰਡ ਘੰਡਾ ਬਣਾ ਵੀਰੇ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਨੇੜੇ ਪਿੰਡ ਆਪਾਂ ਨੂੰ ਕਿਹੜਾ?
ਨੇੜੇ ਆਪਾਂ ਨੂੰ ਇਹ ਭਦੌੜ ਵੀ ਰਹਿ ਜਾਂਦਾ, ਭਾਈ ਰੂਪਾ ਵੀ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਅਠਾਨਵੇਂ ਸੱਤ ਬਿਆਸੀ ਪੰਤਾਲੀ ਤਿੰਨ ਸੌ ਚਾਰ ਜੀ।
ਠੀਕ ਹੈ ਬਾਈ। ਬਾਈ ਜਿਹੜੀ ਮੱਝ ਦੇ ਦੇ ਆਪਣੇ ਘਰ ਦੀ ਆ?
ਹਾਂਜੀ, ਆਪਣੇ ਘਰ ਦੀ ਹੈ।
ਕਿਹੜਾ ਸੂਆ ਸੂੰਦੀ ਆ ਬਾਈ?
ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਕੁ ਦਿਨ ਲਊ ਕਰਮ ਵਾਲੀ?
ਇਹਦੇ ਬਾਰਾਂ ਤਰੀਕ ਨੂੰ ਦਿਨ ਪੂਰੇ।
ਬਾਰਾਂ ਤਰੀਕ ਨੂੰ, ਅੱਜ ਹੋ ਗਈ ਛੇ ਤਰੀਕ ਹੋ ਗਈ, ਯਾਨੀ ਕਿ ਛੇ ਕੁ ਦਿਨ ਪਏ ਆ ਹਨਾ?
ਛੇ ਤਰੀਕ ਹੋ ਗਈ। ਹਾਂਜੀ, ਛੇ।
ਤੇ ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਰਿਕਾਰਡ ਇਹਦਾ ਪਹਿਲੇ ਸੂਏ ਬਾਰਾਂ ਲੀਟਰ ਦਿੱਤਾ ਜੀ।
ਬਾਰਾਂ ਲੀਟਰ ਦਿੱਤਾ, ਠੀਕ ਹੈ ਬਾਈ।
ਹੁਣ ਦੂਜੇ ਸੂਣਾ ਜੀ।
ਫੇਸ ਦੀ ਬਿਊਟੀ ਚੰਗੀ ਆ, ਸਿੰਗ ਦੇਖੋ ਜਮਾ ਨਾਲੋਂ ਮੋੜਿਆ ਵਾ, ਕੋਕਾ ਪੀਸ ਆ, ਪੂਰੀ ਪਲੀ ਵੀ ਆ, ਜਾਨ ਵਾਲੀ ਆ, ਕੋਈ ਲਿੱਸੀ ਨਹੀਂ ਲਾਵੀ ਨਹੀਂ, ਕੱਲੀ ਕੱਚੀ ਕੱਚੀ ਆ, ਕੱਚੀ ਵੀ ਕੋਈ ਬਾਹਲੇ ਦਿਨਾਂ ਦੀ ਨਹੀਂ, ਆਹੀ ਹਫ਼ਤੇ ਖੰਡ ਦੀ ਕੱਚੀ ਆ। ਤੇ ਥਣ ਦੇਖੋ ਲੈ, ਇੱਕ ਨੰਬਰ ਥਣ ਲੱਗਿਆ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ, ਕੱਲੀ ਕੱਚੀ ਕੱਚੀ ਆ। ਬਾਕੀ ਕੱਦ ਚੰਗਾ, ਪਲੀ ਵੀ ਫੁੱਲ ਆ ਬਾਈ। ਖੋਲ ਦੇ ਬਾਈ ਮਾੜੀ, ਤੋੜ ਕੇ ਦਿਖਾ ਦੇ। ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਪੁੜਾ ਚੈੱਕ ਕਰੋ ਕਰਮ ਵਾਲੀ ਦਾ, ਇੱਕ ਨੰਬਰ ਆ, ਪੂਰੀ ਜਾਨ ਵਾਲੀ, ਪਲੀ ਵੀ ਫੁੱਲ ਬਰੀਡ ਤੇ ਘਰੇਲੂ ਮੱਝ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਦੁੱਧ ਫਿਰ ਬਾਈ ਕਿਵੇਂ, ਠੰਡੀ ਠੁੰਡੀ ਫੁੱਲ ਆ?
ਹਾਂਜੀ।
ਚਵਾਈ ਚਵਾਈ?
ਚਵਾਈ ਪੂਰੀ ਇੱਕ ਨੰਬਰ ਹੈ, ਮੁੱਠੀ ਵਾਲਾ ਥਣ ਜੀ ਪੂਰਾ ਵਧੀਆ, ਕੋਈ ਮਰਜ਼ੀ ਚੋਈ ਜਾਵੇ, ਕੋਈ ਹੱਥ ਦਾ ਨਹੀਂ।
ਠੀਕ ਆ ਬਾਈ।
ਹਾਂਜੀ।
ਮੁੱਲ ਕੀ ਆ ਬਾਈ ਜਾਇਜ਼?
ਮੁੱਲ ਇਹਦਾ ਡੇਢ ਲੱਖ ਹੈ ਜੀ।
ਮਾਨਤਾਨ ਹੋ ਜੂ?
ਮਾਨਤਾਨ ਹਾਂਜੀ ਕਰਦਾ ਜੀ।
ਓਕੇ ਬਾਈ, ਡੇਢ ਲੱਖ ਰੁਪਈਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਮੱਝ ਚੰਗੀ ਆ, ਪੁੜਾ ਦੇਖੋ, ਲੇਵਾ ਦੇਖੋ, ਸੂਹ ਕੋਲੋਂ ਸਟਾਰਟ ਹੋ ਜਾਂਦਾ, ਹਲੇ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਬਾਲ ਢਿੱਲਾਂ ਜਿਹੜੀਆਂ ਦਿੰਦੀਆਂ ਸਾਰੀਆਂ ਕੱਢ ਕੇ ਫੇਰ ਸੋਣਾਗਾ। ਠੰਡੀ ਫੁੱਲ ਆ ਬਾਈ ਕਹਿੰਦਾ, ਚਵਾਈ ਚੰਗੀ ਆ, ਸੀਮਨ ਵੀ ਚੰਗਾ ਲੱਗਿਆ ਹੋਊ ਹਨਾ?
ਹਾਂਜੀ।
ਠੀਕ ਆ।
ਉਹ ਆਪਣੇ ਡਾਕਟਰ ਜਗਦੀਪ ਨੂੰ ਪਤਾ ਹੈ ਕਿਹੜਾ ਸੀਮਨ ਲੱਗਿਆ।
ਓਕੇ ਬਾਈ, ਠੀਕ ਆ ਬਾਈ। ਬੰਦ ਬਾਈ। ਤੇ ਕਿਸੇ ਵੀਰ ਨੂੰ ਬਾਈ ਮੱਝ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।